ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਵਾਰ ਫਿਰ ਮੁੱਖ ਮੰਤਰੀ Bhagwant Maan ਦੀਆਂ ਪੂਛਾਂ ਚੁਕਾ ਦਿੱਤੀਆਂ ਨੇ। ਇੱਕ ਬਹੁਤ ਵੱਡੀ ਪੋਸਟ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਾਈ ਹੈ, ਜਿਸ ਤੋਂ ਬਾਅਦ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹਨਾਂ ਨੇ ਨੰਗਾ ਕਰਕੇ ਰੱਖ ਦਿੱਤਾ ਹੈ। ਬਹੁਤ ਸਾਰੇ ਸਵਾਲ ਜਿਹੜੇ ਉਹਨਾਂ ਨੇ ਖੜੇ ਕੀਤੇ ਹੈ। ਕੀ ਉਹ ਸਵਾਲ ਨੇ, ਕੀ ਕੁਝ ਕਹਿੰਦੇ ਕੁੰਵਰ ਵਿਜੇ ਪ੍ਰਤਾਪ ਸਿੰਘ, ਗੱਲ ਉਸ ਤੇ ਬੜੀ ਅਹਿਮ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਰਾਘਵ ਚੱਢਾ ਨੂੰ ਪੰਜਾਬ ਦੇ ਵਿੱਚ ਬਹੁਤ ਅਹਿਮ ਜ਼ਿੰਮੇਵਾਰੀ ਮਿਲਣ ਦੇ ਚਰਚੇ ਹੈ ਔਰ ਉਹਨਾਂ ਦੀ ਜਿਹੜੀ ਰਾਜ ਸਭਾ ਦੀ ਸੀਟ ਹੈ ਉਹ ਖਾਲੀ ਕਰਵਾਉਣ ਦੇ ਚਰਚੇ ਹੈ। ਰਾਘਵ ਚੱਢਾ ਤੋਂ ਅਸਤੀਫਾ ਲੈਣ ਦੇ ਚਰਚੇ ਜਿੱਥੇ ਹੈਗੇ ਆ, ਤਾਂ ਉੱਥੇ ਹੀ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਦੇਣ ਦੇ ਚਰਚੇ ਆ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Maan ਨੂੰ ਝਟਕਾ ਲੱਗ ਸਕਦਾ ਹੈ, ਕਿਉਂਕਿ ਪਹਿਲਾਂ ਮੁੱਖ ਮੰਤਰੀ Bhagwant Maan ਰਾਘਵ ਚੱਢਾ ਨੂੰ ਪੰਜਾਬ 'ਚ ਅਹਿਮ ਜ਼ਿੰਮੇਵਾਰੀ ਦੇਣ ਦੇ ਖਿਲਾਫ ਰਹੇ ਆ ਤੇ ਜੇ ਹੁਣ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਹੋਏਗਾ, ਕੀ ਸਥਿਤੀਆਂ ਜਿਹੜੀਆਂ ਬਣਨਗੀਆਂ। ਕਹਿੰਦੇ ਨੇ ਕਿ ਕੇਜਰੀਵਾਲ ਜੇਲ੍ਹ ਜਾਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸੇ ਆਪਣੇ ਬੰਦੇ ਨੂੰ ਜਿਹੜੀ ਉਹ ਜ਼ਿੰਮੇਵਾਰੀ ਦੇਣਾ ਚਾਹੁੰਦੇ ਨੇ, ਕਿਉਂਕਿ ਜੇਲ੍ਹ ਜਾਣ ਤੋਂ ਬਾਅਦ ਇੱਥੇ ਦਿੱਲੀ ਲੌਬੀ ਨੂੰ ਭਗਵੰਤ ਨੇ ਫਟਕਣ ਨਹੀਂ ਸੀ ਦਿੱਤਾ। ਆਖਰ ਅਸਤੀਫਾ ਕਿਉਂ ਲਿਆ ਜਾ ਰਿਹਾ, ਕਿਉਂ ਲੈਣਗੇ ਰਾਘਵ ਚੱਢੇ ਤੋਂ ਤੇ ਫਿਰ ਜ਼ਿੰਮੇਵਾਰੀ ਪੰਜਾਬ ਦੇ ਵਿੱਚ ਕਿਉਂ ਦੇਣਗੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਉਧਰ ਪੰਜਾਬ ਦੇ ਇੱਕ ਮੰਤਰੀ ਦੇ ਗੁਆਚਣ ਦੀ ਚਰਚਾ, ਕਿਹੜੇ ਦੇ, ਇਸ ਤੇ ਵੀ ਅਹਿਮ ਜਿਹੜੀ ਆ ਉਹ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਿਹੜੀ ਉਹ ਪੋਸਟ ਦੀ ਉਹ ਗੱਲ ਕਰੂੰਗਾ। ਸਭ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਉਹ ਪੋਸਟ ਪੜ੍ਹਾ ਦਿੰਦਾ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਉਹ ਪੋਸਟ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੀ ਚਲਾ ਕੇ ਜਿਹੜੀ ਆ ਉਹ ਵਿਖਾ ਦਿੱਤੀ ਜਾਵੇ, ਜਿਹਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਆ। ਕੁੰਵਰ ਵਿਜੇ ਪ੍ਰਤਾਪ ਕਹਿੰਦੇ ਆ ਕਿ ਸੈਟਰਾਈਜੇਸ਼ਨ ਅਤੇ ਤਲਵੀਰਾਈਜੇਸ਼ਨ of our government and party, ਅੱਜ ਸਾਨੂੰ ਇਹ ਦਿਨ ਵੀ ਦੇਖਣੇ ਪਏ ਨੇ। ਇੱਕ ਦਿਨ ਸੀ ਜਦੋਂ ਮਾਨਯੋਗ ਕੇਜਰੀਵਾਲ ਸਾਹਿਬ ਨੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਪੂਰੇ ਧੂਮ-ਧਾਮ ਨਾਲ ਸਾਨੂੰ Aam Aadmi Party ਵਿੱਚ ਸ਼ਾਮਲ ਕੀਤਾ ਸੀ। ਪੰਜਾਬ ਪੁਲਿਸ ਸੇਵਾ ਨਿਭਾਉਂਦੇ ਹੋਏ ਜਿਨ੍ਹਾਂ ਲੋਕਾਂ ਦੇ ਖਿਲਾਫ ਸਿੱਧੇ ਜਾਂ ਅਸਿੱਧੇ ਤੌਰ ਤੇ ਲੋਕ ਹਿੱਤ 'ਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂ ਉਹਨਾਂ ਚੋਂ ਬਹੁਤੇ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਹਿੰਮਤ ਨਹੀਂ ਜੁਟਾ ਸਕਦੇ ਸੀ ਅਤੇ ਜਿਨ੍ਹਾਂ ਨੂੰ ਜਨਤਾ ਨੇ 2022 ਦੀਆਂ ਚੋਣਾਂ 'ਚ ਨਕਾਰ ਦਿੱਤਾ ਸੀ, ਇਹਨਾਂ ਲੋਕਾਂ ਨੇ ਆਪਣੀ ਮਾਂ ਪਾਰਟੀ ਦਾ ਵੀ ਕੱਖ ਨਹੀਂ ਛੱਡਿਆ। ਹੁਣ ਇਹਨਾਂ ਦੀ ਮਾੜੀ ਨਜ਼ਰ Aam Aadmi Party ਵੱਲ ਪੈ ਗਈ ਹੈ। ਉਹੀ ਲੋਕ ਅੱਜ ਸਾਡੀ ਸਰਕਾਰ ਅਤੇ ਪਾਰਟੀ ਵਿੱਚ ਪ੍ਰਮੁੱਖਤਾ ਪ੍ਰਾਪਤ ਕਰ ਰਹੇ ਨੇ ਅਤੇ ਸਾਨੂੰ ਰੈਲੀਆਂ, ਰੋਡ ਸ਼ੋਅ, ਡਿਨਰ ਜਾਂ ਮੀਟਿੰਗਾਂ ਵਿੱਚ ਉਹਨਾਂ ਲੋਕਾਂ ਦਾ ਹਿੱਸਾ ਬਣਨ ਲਈ ਕਿਹਾ ਮਜਬੂਰ ਕੀਤਾ ਜਾ ਰਿਹਾ। ਇਹਨਾਂ ਸਾਰੀਆਂ ਘਟਨਾਵਾਂ ਕਾਰਨ Aam Aadmi Party ਦੀ ਲੋਕ ਮਨਾਂ ਵਿੱਚ ਭਰੋਸੇਯੋਗਤਾ ਨੂੰ ਢਾਹ ਲੱਗ ਰਹੀ ਹੈ। Aam Aadmi Party ਨੂੰ ਅੰਦਰੋਂ ਅੰਦਰੀ ਕਮਜ਼ੋਰ ਕਰਨ ਦੀ ਹਰ ਸਾਜ਼ਿਸ਼ ਨੂੰ ਅਸੀਂ ਨਾਕਾਮ ਕਰਾਂਗੇ।
ਵੈਸੇ ਵੀ ਅਸੀਂ Aam Aadmi Party ਦੇ ਮੂਲ ਸਿਧਾਂਤਾਂ ਅਤੇ ਵਿਚਾਰਧਾਰਾ ਦੇ ਕੱਟੜ ਸਮਰਥਕ ਹਾਂ ਅਤੇ ਅਸੀਂ Aam Aadmi Party ਅਤੇ ਕੇਜਰੀਵਾਲ ਸਾਹਿਬ ਦੀ ਕਿਤਾਬ ਸਵਰਾਜ ਵਿੱਚ ਲਿਖੇ ਆਦਰਸ਼ਾਂ ਤੇ ਪਹਿਰਾ ਦੇਣ ਲਈ ਵਚਨਬੱਧ ਹਾਂ। ਕੇਜਰੀਵਾਲ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਵਾਪਰੇ ਇਸ ਸਮੁੱਚੇ ਘਟਨਾਕ੍ਰਮ ਦੀ ਜਾਣਕਾਰੀ ਪਾਰਟੀ ਸੁਪਰੀਮੋ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਦੇ ਦਿੱਤੀ ਗਈ ਹੈ। ਇਹਦੇ ਵਿੱਚ ਇਹ ਜਿਹੜੇ ਸਾਰੇ ਸਵਾਲ ਨੇ ਅਣਖੀ ਸਾਹਿਬ, ਮੈਂ ਆਪਣੇ ਲੋਕਾਂ ਨੂੰ ਵੀ ਜਿਹੜੇ ਉਹ ਦੱਸ ਦਿੰਦਾ। ਇਹ ਜਿਹੜੇ ਸਵਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਚੱਕੇ ਨੇ, ਉਹ ਇਹ ਚੱਕੇ ਨੇ ਕਿ ਜਿਹੜੇ ਅਕਾਲੀ ਦਲ ਵਾਲੇ ਜਾਂ ਕਾਂਗਰਸ ਵਾਲੇ, ਖਾਸ ਕਰਕੇ ਅਕਾਲੀ ਦਲ ਦੇ ਲੀਡਰਾਂ ਦੇ, ਕਿਉਂਕਿ ਇਹ ਉਹਨਾਂ ਨੇ ਸੈਡਰਾਈਜੇਸ਼ਨ ਦੀ ਗੱਲ ਜਿਹੜੀ ਹੈ ਕੀਤੀ ਹੈ। ਸੈਡਰਾਈਜੇਸ਼ਨ ਮੂਹਰੇ SAD ਉਹਨਾਂ ਨੇ ਇਹ ਸ਼ਬਦ ਜਿਹੜਾ ਉਹ ਵਰਤਿਆ। ਦੂਜੇ ਪਾਸੇ ਦੂਜਾ ਸ਼ਬਦ ਆ ਤਲਵੀਰਾਈਜੇਸ਼ਨ, ਤਲਬੀਰ ਗਿੱਲ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਖਾਸਮ ਖਾਸ ਰਹੇ ਹੈਗੇ ਆ, ਪੀਏ ਰਹੇ ਆ, ਮੈਂ ਉਹਨਾਂ ਨਾਲ ਗੱਲ ਕਰਾਂ ਤਾਂ ਉਹਨਾਂ ਨੂੰ Bhagwant Maan ਆਪਣੀ ਪਾਰਟੀ ਦੇ ਵਿੱਚ ਲੈ, ਉਹਨਾਂ ਨੇ ਖਾਸ ਕਰਕੇ ਉਹਨਾਂ ਨੇ ਗੱਲ ਕੀਤੀ। ਉਹ ਕਹਿੰਦੇ ਕਿ ਉਹ ਲੋਕ ਜਿਨ੍ਹਾਂ ਦੇ ਖਿਲਾਫ ਅਸੀਂ ਪੁਲਿਸ ਦੇ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਕਾਰਵਾਈਆਂ ਕੀਤੀਆਂ, ਫਿਰ ਉਹ ਸਾਡੇ ਨਾਲ ਅੱਖ ਦੇ ਵਿੱਚ ਪਾ ਕੇ ਦੇਖਣ ਯੋਗ ਨਹੀਂ ਸੀ। 2022 ਦੇ ਵਿੱਚ ਲੋਕਾਂ ਨੇ ਨਕਾਰ ਦਿੱਤੇ ਤੇ ਹੁਣ ਉਹੀ ਕੂੜਾ ਜਿਹੜਾ ਅਸੀਂ ਆਪਣੀ ਪਾਰਟੀ ਦੇ ਵਿੱਚ ਲਿਆ ਰਹੇ ਹੈਗੇ ਆ। ਇਹਨਾਂ ਨੇ ਪਹਿਲਾਂ ਆਪਦੀ ਪਾਰਟੀ ਦਾ ਕੱਖ ਨਹੀਂ ਛੱਡਿਆ ਤੇ ਹੁਣ ਛੱਡਣਾ ਇਹਨਾਂ ਨੇ Aam Aadmi Party ਦਾ ਵੀ ਕੱਖ ਨਹੀਂ। ਔਰ ਉਹ ਕਹਿੰਦੇ ਕਿ ਇਹ ਸਾਰੇ ਘਟਨਾਕ੍ਰਮ ਨੂੰ ਕੇਜਰੀਵਾਲ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਦਿੱਤਾ। ਕਿਵੇਂ ਦੇਖਦੇ ਹੋ? ਮੁੱਖ ਮੰਤਰੀ Bhagwant Maan ਤੇ ਸਿੱਧੇ ਸਵਾਲ ਨੇ ਔਰ ਉਹਨਾਂ ਨੇ ਇਹ ਵੀ ਸਾਫ਼ ਕੀਤਾ ਉਹ ਖਿਲਾਫ ਕਿਸੇ ਦੇ ਨਹੀਂ ਹੈ, ਮੈਂ ਸਵਰਾਜ ਕਿਤਾਬ ਅਤੇ Aam Aadmi Party ਦੇ ਮੂਲ ਸਿਧਾਂਤਾਂ ਦੇ ਉੱਪਰ ਖੜਾ ਕਹਿੰਦੇ।
ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹਮੇਸ਼ਾ ਆਪਣੇ ਬਿਆਨਾਂ ਨੂੰ ਲੈ ਕੇ ਚਰਚਾ 'ਚ ਰਹੇ ਆ ਔਰ ਹਮੇਸ਼ਾ ਜਿਹੜੇ ਉਹ ਬਿਆਨ ਦਿੰਦੇ ਨੇ, ਪਾਰਟੀ ਜਦੋਂ ਨੀਤੀ ਤੋਂ ਤਹਿਤ ਨੀਤੀ ਤੋਂ ਦੂਸਰੇ ਪਾਸੇ ਜਾ ਕੇ ਜਦੋਂ ਕੋਈ ਕਾਰਵਾਈ ਕਰਦੀ ਹੈ ਤਾਂ ਕੁੰਵਰ ਵਿਜੇ ਪ੍ਰਤਾਪ ਫਿਰ ਸਾਹਮਣੇ ਆਉਂਦੇ ਆ। ਹੁਣ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਦਾ ਅਕਾਲੀਕਰਨ, ਜਿਹੜੀ ਸੈਡੇਸ਼ਨ ਦੀ ਗੱਲ ਕੀਤੀ, ਅਕਾਲੀਕਰਨ ਜਿਸ ਤਰੀਕੇ ਦਾ ਹੋਇਆ ਤੇ ਤਲਬੀਰ ਨੂੰ ਗਿੱਲ ਨੂੰ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਜਾ ਕੇ ਜੁਆਇਨ Aam Aadmi Party ਦੇ ਵਿੱਚ ਕਰਾਇਆ, ਤਾਂ ਸੁਭਾਵਕ ਆ ਕਿ ਇਹ ਪ੍ਰਸ਼ਨ ਜਿਹੜੇ ਉੱਠਣਗੇ ਉੱਠਣਗੇ। ਤੁਸੀਂ ਤਲਬੀਰ ਦੀ ਗੱਲ ਤਾਂ ਇੱਕ ਪਾਸੇ ਰਹਿਣ ਦਿਓ, ਅਕਾਲੀਕਰਨ ਦੀ ਗੱਲ ਕਰੋ ਕਿ ਪਵਨ ਟਿੰਨੂ ਜਿਹੜਾ ਜਲੰਧਰ ਤੋਂ Aam Aadmi Party ਦਾ ਉਮੀਦਵਾਰ ਆ, ਉਹ ਅਕਾਲੀ ਦਲ ਦਾ ਸਰਗਰਮ ਵਰਕਰ, ਅਕਾਲੀ ਦਲ ਦੇ ਵਿੱਚ ਪਾਰਲੀਮਾਨੀ ਸਕੱਤਰ ਆ, MLA ਰਿਹਾ, ਤਾਂ ਅਕਾਲੀਕਰਨ ਤਾਂ ਫਿਰ Aam Aadmi Party ਦਾ ਹੋ ਜਾਂਦਾ। ਤਾਂ ਉਸੇ ਤਰੀਕੇ ਨਾਲ ਤਲਬੀਰ ਦੀ ਉਹਨਾਂ ਨੇ ਗੱਲ ਕੀਤੀ ਹੈ। ਹੁਣ ਤਲਬੀਰ ਦਾ ਜਿਹੜਾ ਪਿਛੋਕੜ ਆ ਅੰਮ੍ਰਿਤਸਰ ਦੇ ਵਿੱਚ ਕਿਹੋ ਜਿਹਾ ਰਿਹਾ, ਇਹ ਸਾਰੇ ਅੰਮ੍ਰਿਤਸਰ ਦੇ ਲੋਕ ਜਾਣਦੇ ਆ, ਇਹਦੇ ਸੰਬੰਧੀ ਕੋਈ ਜ਼ਿਆਦਾ ਚਰਚਾ ਕਰਨ ਦੀ ਲੋੜ ਨਹੀਂ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਬੀਤੇ ਦੌਰ ਦੇ ਵਿੱਚ ਜਿਹੜੀ ਉਹ ਇਸ਼ਾਰਾ ਦਿੱਤਾ ਕਿ ਜਿਹੜੇ ਲੋਕ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਹਿੰਮਤ ਨਹੀਂ ਸਨ ਰੱਖਦੇ, ਉਹ ਹੁਣ ਇੱਕ ਕਿਸਮ ਨਾਲ ਪਾਰਟੀ ਦੇ ਵਿੱਚ ਆਣ ਕੇ ਪਾਰਟੀ ਦੇ ਅਹੁਦੇਦਾਰਾਂ ਦੇ ਬਰਾਬਰ ਜਾਂ ਉਹਨਾਂ ਦੇ ਬਰਾਬਰ ਬੈਠ ਰਹੇ ਆ, ਤੇ ਜਿਨ੍ਹਾਂ ਨੇ ਆਪਣੀ ਪਾਰਟੀ ਦਾ ਵੀ ਕੱਖ ਨਹੀਂ ਛੱਡਿਆ ਤੇ ਦੂਜੇ ਪਾਸੇ ਆਪਣਾ ਵੀ ਕੱਖ ਨਹੀਂ ਛੱਡਿਆ। ਇੱਕ ਇਸ਼ਾਰਾ ਆ ਖਾਸ ਤੌਰ ਤੇ ਉਹਨਾਂ ਦਾ ਤਨਵੀਰ ਗਿੱਲ ਵੱਲੋਂ। ਔਰ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਬਤੌਰ ਐਸਐਸਪੀ ਬੜਾ ਚਿਰ ਰਹੇ ਆ, ਸਾਰਾ ਕੁਝ ਉਹਨਾਂ ਨੂੰ ਪਤਾ ਕਿ ਕਿਹੜਾ ਬੰਦਾ ਕਿਹੋ ਜਿਹਾ, ਉਸ ਦਾ ਕਿਰਦਾਰ ਕਿਹੋ ਜਿਹਾ, ਉਸ ਦਾ ਪਿਛੋਕੜ ਕਿਹੋ ਜਿਹਾ। ਚਲੋ ਇਹ ਇੱਕ ਵਿਅਕਤੀ ਦੀ ਆਪਾਂ ਗੱਲ ਨਾ ਵੀ ਕਰੀਏ, ਆਪਾਂ ਜੇਕਰ Aam Aadmi Party ਦੇ ਅਕਾਲੀਕਰਨ ਦੀ ਗੱਲ ਕਰੀਏ ਤਾਂ ਸਿੱਧੂ ਸਾਹਿਬ ਫਿਰ ਦੁੱਖ ਤਾਂ ਹੋਵੇਗਾ ਹੋਵੇਗਾ। ਉਹ ਵਿਅਕਤੀ ਜਿਨ੍ਹਾਂ ਨੇ ਪਾਰਟੀ ਵਾਸਤੇ ਬੜਾ ਕੰਮ ਕੀਤਾ ਹੋਵੇ, ਪਾਰਟੀ ਵਾਸਤੇ ਸਾਰੇ ਪੰਜਾਬ ਦੇ ਵਿੱਚ ਬਤੌਰ ਪੋਸਟਰ ਬੁਆਏ ਬਣ ਕੇ ਉਹ ਚੱਲੇ ਹੋਣ, ਪਾਰਟੀਆਂ ਦੇ ਨੀਤੀਆਂ ਤੇ ਡਟ ਕੇ ਪਹਿਰਾ ਦਿੱਤਾ ਹੋਵੇ, ਤਾਂ ਫਿਰ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਰਫ ਤੇ ਸਿਰਫ ਆਪਣੀ ਸਾਖ ਨੂੰ ਵਧਾਉਣ ਵਾਸਤੇ ਜਾਂ Aam Aadmi Party ਦੇ ਕੁਨਬੇ ਨੂੰ ਵਧਾਉਣ ਵਾਸਤੇ ਜੋ ਕੂੜਾ ਕਰਕਟ ਦੂਜੀਆਂ ਪਾਰਟੀਆਂ ਦਾ, ਚਾਹੇ ਉਹ ਕਾਂਗਰਸੀ ਆ, ਚਾਹੇ ਉਹ ਅਕਾਲੀ ਆ, ਚਾਹੇ ਉਹ ਭਾਜਪਾਈ ਆ, ਸਾਰਿਆਂ ਨੂੰ ਜਦੋਂ ਉਹ ਸ਼ਾਮਲ ਕਰਨਗੇ ਤਾਂ ਸੁਖਵਿੰਦਰ ਜੀ ਫਿਰ ਉਹ ਲੋਕ ਜਿਹੜੇ Aam Aadmi Party ਦੇ ਆਦਰਸ਼ਾਂ ਨੂੰ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਕਿਤਾਬ ਸਵਰਾਜ ਆ ਉਸ ਨੂੰ ਲੈ ਕੇ ਜਿਹੜੇ ਤੁਰੇ ਫਿਰਦੇ ਜਾਂ ਉਹਨਾਂ ਦੀ ਜਿਹੜੀ ਗੱਲ ਕਰਦੇ ਆ, ਉਹਨਾਂ ਦੇ ਫਿਰ ਸ਼ੰਕੇ ਤਾਂ ਜਿਹੜੇ ਉਹ ਸਾਹਮਣੇ ਉੱਭਰਨਗੇ ਉੱਭਰਨਗੇ, ਉਹਨਾਂ ਦੇ ਮਨ 'ਚ ਰੋਸ ਤਾਂ ਆਵੇਗਾ ਆਵੇਗਾ। ਹੁਣ ਸਭ ਤੋਂ ਵੱਡਾ ਪ੍ਰਸ਼ਨ ਇਹ ਹੈ ਕਿ ਜਦੋਂ ਅਕਾਲੀਕਰਨ ਪਾਰਟੀ ਦਾ ਕੀਤਾ ਜਾ ਰਿਹਾ, ਖਾਸ ਤੌਰ ਤੇ Bhagwant Maan ਵੱਲੋਂ, ਕੀ ਇਹਦੇ ਉੱਤੇ ਜਾਂ ਇਸ ਦੀ ਸਹਿਮਤੀ ਜਿਹੜੀ ਆ ਅਰਵਿੰਦ ਕੇਜਰੀਵਾਲ ਦੀ ਹੈਗੀ ਆ ਜਾਂ ਨਹੀਂ ਹੈਗੀ, ਪ੍ਰਸ਼ਨ ਆਪਣੇ ਆਪ ਦੇ ਵਿੱਚ ਇਹ ਆ। ਹੁਣ ਅਰਵਿੰਦ ਕੇਜਰੀਵਾਲ ਬੀਤੇ 2 ਦਿਨਾਂ ਦੇ ਵਿੱਚ ਪੰਜਾਬ ਦੌਰੇ ਤੇ ਆਏ। ਜਦੋਂ ਆਏ ਤਾਂ ਇੱਕ ਸ਼ੋਅ ਦੇ ਵਿੱਚ ਅੰਮ੍ਰਿਤਸਰ ਜਿਹੜਾ ਰੋਡ ਸ਼ੋਅ ਸੀ, ਉਸ ਰੋਡ ਸ਼ੋਅ ਦਾ ਇੱਕ ਵੀਡੀਓ ਬੜਾ ਵਾਇਰਲ ਹੋਇਆ, ਜਿੱਥੇ ਤਨਵੀਰ ਗਿੱਲ ਸਾਈਡ ਤੇ ਬਿਲਕੁਲ ਲੱਗਾ ਤੇ ਉਸ ਨੂੰ ਉੱਤੇ ਨਹੀਂ ਆਉਣ ਦਿੱਤਾ ਗਿਆ। ਹੁਣ ਪ੍ਰਸ਼ਨ ਇਹ ਉੱਠਦਾ ਕਿ ਅਕਾਲੀਕਰਨ ਜਿਹੜਾ ਪਾਰਟੀ ਦਾ ਕੀਤਾ ਜਾ ਰਿਹਾ ਜਾਂ ਜਿਹੋ ਜਿਹੇ ਬੰਦਿਆਂ ਨੂੰ Bhagwant Maan ਹੁਣੀ ਪਾਰਟੀ ਦੇ ਵਿੱਚ ਸ਼ਾਮਲ ਕਰਾ ਰਹੇ ਆ, ਕੀ ਉਹ ਆਪਣੇ ਸੁਪਰੀਮੋ ਨੂੰ ਪੁੱਛ ਕੇ ਕਰਾ ਰਹੇ ਆ? ਜਿਹੜਾ ਸਭ ਤੋਂ ਵੱਡਾ ਪ੍ਰਸ਼ਨ ਹੈਗਾ। ਤਾਂ ਇਸ ਪ੍ਰਸ਼ਨ ਦਾ ਜਵਾਬ ਅਜੇ ਤੱਕ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਨਹੀਂ। ਵਿਰੋਧੀਆਂ ਨੇ ਤਾਂ ਚਲੋ ਸਵਾਲ ਚੁੱਕਣੇ ਹੀ ਚੁੱਕਣੇ ਆ, ਪਰ ਜੇਕਰ ਤੁਹਾਡੀ ਆਪਣੀ ਹੀ ਪਾਰਟੀ ਦਾ ਵਿਧਾਇਕ ਇਹੋ ਜਿਹੇ ਪ੍ਰਸ਼ਨ ਚੁੱਕਦਾ ਤਾਂ ਉਸ ਦਾ ਜਵਾਬ ਦੇਣਾ ਬਣਦਾ, ਪਰ ਜਵਾਬ ਜਿਹੜਾ Bhagwant Maan ਹੁਣੀ ਦੇਣਗੇ ਨਹੀਂ, ਕਿਉਂਕਿ ਬੀਤੇ ਦੌਰ ਦੇ ਵਿੱਚ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਵੱਖ-ਵੱਖ ਮੁੱਦਿਆਂ ਤੇ ਆਪਣੀ ਹੀ ਸਰਕਾਰ ਨੂੰ, ਆਪਣੇ ਹੀ ਮੁੱਖ ਮੰਤਰੀ ਨੂੰ ਕਈ ਸਵਾਲ ਜਿਹੜੇ ਉਹ ਕੀਤੇ ਗਏ, ਖਾਸ ਤੌਰ ਤੇ ਬੇਅਦਬੀਆਂ ਦੇ ਸੰਬੰਧ ਵਿੱਚ। ਪਰ ਹੈਰਾਨਗੀ ਦੀ ਗੱਲ ਆ ਕਿ ਅੱਜ ਤੱਕ Bhagwant Maan ਹੋਣਾ ਨੇ ਕਦੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਦਿੱਤੇ ਗਏ ਬਿਆਨਾਂ ਨੂੰ ਕਦੇ ਵੀ ਸੀਰੀਅਸ ਜਿਹੜਾ ਉਹ ਨਹੀਂ ਲਿਆ, ਬਿਲਕੁਲ ਨਜ਼ਰ ਅੰਦਾਜ਼ ਕਰਦੇ ਆ। ਤਾਂ ਜਿਸ ਦਾ ਸਿੱਟਾ ਇਹ ਹੈ ਕਿ ਲੋਕਾਂ ਦੇ ਵਿੱਚ ਇਹ ਭਰਮ ਪੈਦਾ ਹੋ ਰਿਹਾ ਕਿ Aam Aadmi Party ਦੇ ਮੁੱਖ ਮੰਤਰੀ Bhagwant Maan ਜਿੱਥੇ ਲੋਕਾਂ ਦੇ ਸਵਾਲਾਂ ਤੋਂ ਭੱਜਦੇ ਆ, ਉੱਥੇ ਆਪਣੇ ਹੀ ਵਿਧਾਇਕਾਂ ਦੇ ਉਠਾਏ ਸਵਾਲਾਂ ਦਾ ਜਵਾਬ ਦੇਣ ਤੋਂ ਵੀ ਬਚਦੇ ਆ। ਚਾਹੇ ਉਹ ਅਖਬਾਰਾਂ ਦੇ ਵਿੱਚ ਬਿਆਨ ਹੋਣ, ਉੱਥੋਂ ਵੀ ਮੁੱਖ ਮੰਤਰੀ ਸਾਹਿਬ ਭੱਜਦੇ ਆ, ਤੇ ਚਾਹੇ ਮੌੜ ਮੰਡੀ ਜਾਂ ਮਾਨਸਾ ਦੇ ਵਿੱਚ ਜਿਸ ਤਰੀਕੇ ਨਾਲ ਪ੍ਰਦਰਸ਼ਨ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਗੱਡੀ 'ਚ ਖਲੋਣ ਦੀ ਬਜਾਏ ਗੱਡੀ ਵਿੱਚ ਬੈਠ ਕੇ ਲੋਕਾਂ ਦੇ ਵਿੱਚੋਂ ਨਿਕਲ ਜਾਂਦੇ ਆ। ਫਿਰ ਇਹ ਗੱਲਾਂ ਤਾਂ ਸੁਖਵਿੰਦਰ ਜੀ ਹੋਣਗੀਆਂ ਹੋਣਗੀਆਂ।
ਸੋ ਸਵਾਲ ਇਹ ਆ ਕਿ ਜਿਹੜਾ ਅਕਾਲੀਕਰਨ ਦੀ ਗੱਲ ਕੀਤੀ ਆ, ਇਹ ਮੁੱਖ ਮੰਤਰੀ ਸਾਹਿਬ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਇਹ ਸੁਪਰੀਮੋ ਦੇ ਇਸ਼ਾਰੇ ਤੇ ਹੋ ਰਿਹਾ ਜਾਂ ਦੂਜੇ ਇਸ਼ਾਰੇ ਤੇ ਹੋ ਰਿਹਾ। ਤੇ ਬਾਕੀ ਜਿਸ ਤਰੀਕੇ ਨਾਲ ਹੁਣ ਇਹ ਕੁਝ ਚੱਲ ਪਿਆ ਕਿ ਹਰ ਪਾਰਟੀ ਦਾ ਜਿਹੜਾ ਵੀ ਬੰਦਾ ਆਉਂਦਾ ਉਸ ਨੂੰ ਪਰਦਾ ਗਲ 'ਚ ਪਾ ਕੇ ਉਸ ਨੂੰ ਜੁਆਇਨ ਕਰਵਾ ਲਿਆ ਜਾਂਦਾ, ਇਹਦੇ ਨਾਲ ਵਲੰਟੀਅਰਸ ਔਰ ਖਾਸ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਵਰਗੇ ਲੋਕ ਜਿਹੜੇ ਨੇ, ਜਿਹੜੇ ਮੂਲ ਆਦਰਸ਼ਾਂ ਤੇ ਅੱਜ ਵੀ Aam Aadmi Party ਦੀ ਨੀਤੀਆਂ ਤੇ ਪਹਿਰਾ ਦੇ ਰਹੇ ਆ, ਉਹਨਾਂ ਦੁਖੀ ਤਾਂ ਹੋਣਗੇ ਹੋਣਗੇ ਤੇ ਉਹ ਪ੍ਰਸ਼ਨ ਜਿਹੜੇ ਉਹ ਪੁੱਛਣਗੇ। ਹਾਂ, ਹੁਣ ਪ੍ਰਸ਼ਨਾਂ ਦਾ ਜਵਾਬ ਮੁੱਖ ਮੰਤਰੀ ਸਾਹਿਬ ਕੀ ਦਿੰਦੇ ਆ, ਇਹ ਤਾਂ ਹੁਣ ਉਹੀ ਦੱਸ ਸਕਦੇ ਆ। ਬਾਕੀ ਜਵਾਬ ਉਹਨਾਂ ਨੇ ਦੇਣਾ ਕੱਖ ਨਹੀਂ ਆ, ਜਿਸ ਤਰ੍ਹਾਂ ਅੱਗੇ ਚੱਲਦਾ ਰਿਹਾ।
ਜੇ ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਜਿਤਾ ਦਿੱਤੀਆਂ ਇਹਨਾਂ ਹੀ ਲੀਡਰਾਂ ਤੋਂ ਬਿਨਾਂ, ਜਿਹੜੇ ਲੀਡਰਾਂ ਨੂੰ ਇਹ ਸ਼ਾਮਲ ਕਰ ਰਹੇ ਆ, ਤੇ ਜੇ ਇਹਨਾਂ ਨੇ ਵਾਕਈ 2 ਸਾਲਾਂ 'ਚ ਇੰਨੇ ਕੰਮ ਕਰਤੇ ਆ, ਤੇ ਜਿਨ੍ਹਾਂ ਨੂੰ ਕੂੜਾ ਕਰਕਟ ਕਹਿੰਦੇ ਸੀ, ਤੇ ਫਿਰ ਉਹਨਾਂ ਲੋਕਾਂ ਦੀ ਅੱਜ ਲੋੜ ਕਿਉਂ ਪੈ ਗਈ? ਜਿਹੜੇ ਲੋਕਾਂ ਨੂੰ ਨਕਾਰ ਕੇ ਅੱਜ Aam Aadmi Party ਨੂੰ ਲੋਕਾਂ ਨੇ ਸੱਤਾ ਦੇ ਵਿੱਚ ਲਿਆਂਦਾ, ਤੇ ਉਹਨਾਂ ਲੋਕਾਂ ਦੀ ਹੀ, ਨਕਾਰੇ ਲੋਕਾਂ ਦੀ Aam Aadmi Party ਨੂੰ ਲੋੜ ਕੀ ਪੈ ਗਈ? ਇਹ ਵੀ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੋ ਰਹੇ ਆ। ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਜਦੋਂ ਕੋਈ ਗੱਲ ਕਰਨ ਤਾਂ ਪੰਜਾਬ ਦੇ ਲੋਕ ਬੜੇ ਧਿਆਨ ਨਾਲ, ਬੜੇ ਸੀਰੀਅਸ ਹੋ ਕੇ ਸੁਣਦੇ ਆ, ਕਿਉਂਕਿ ਉਹਨਾਂ ਇੱਕਾ ਦੁੱਕਾ ਲੀਡਰਾਂ ਦੇ ਵਿੱਚੋਂ ਆ, ਇੱਕਾ ਦੁੱਕਾ ਬੰਦਿਆਂ ਦੇ ਵਿੱਚੋਂ ਆ ਜਿਹੜੇ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਪੰਜਾਬ ਅਤੇ ਲੋਕਾਂ ਦੀ ਗੱਲ ਕਰਦੇ ਆ ਕੁੰਵਰ ਵਿਜੇ ਪ੍ਰਤਾਪ ਸਿੰਘ, ਔਰ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸੁਣਿਆ ਜਾਂਦਾ, ਉਹਨਾਂ ਦੀ ਗੱਲ ਤੇ ਵਿਚਾਰ ਕੀਤਾ ਜਾਂਦਾ। ਲੋਕ ਉਹਨਾਂ ਦੀ ਗੱਲ ਤੋਂ ਬਾਅਦ ਵਿਚਾਰ ਕਰਦੇ ਆ ਕਿ ਵਾਕਈ ਯਾਰ ਇਹ ਗੱਲ ਤਾਂ ਸਹੀ ਕਹੀ ਹੈ। ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਇਹ ਪੋਸਟ ਜਿਹੜੀ ਆ ਉਹ ਵਾਕਈ ਜਿਹੜੇ ਸਵਾਲ ਖੜੇ ਕਰਦੀ ਆ ਮੁੱਖ ਮੰਤਰੀ ਦੀ ਛਵੀ ਦੇ ਉੱਪਰ, ਮੁੱਖ ਮੰਤਰੀ ਦੇ ਜਿਹੜੇ ਆਪਣੇ ਕੰਮਕਾਜ ਦੇ ਤਰੀਕੇ ਦੇ ਉੱਪਰ। ਤਾਂ ਦੇਖਦੇ ਆ ਕਿ ਇਸ ਤੋਂ ਬਾਅਦ ਹੁਣ ਜਿਹੜਾ ਉਹ ਕੀ ਵਿਚਰਦਾ। ਅਗਲੀ ਖਬਰ ਜਿਹੜੀ ਆ ਕਰ ਲੈਂਦੇ ਆ, ਕਹਿੰਦੇ ਕਿ abhishek manu singhvi ਜਿਹੜੇ ਕਿ ਕੇਜਰੀਵਾਲ ਸਾਹਿਬ ਦੇ ਵਕੀਲ ਹੈ, ਉਹਨਾਂ ਨੂੰ ਕਹਿੰਦੇ ਕਿ Aam Aadmi Party ਚਾਹੁੰਦੀ ਸੀਗੀ ਕਿ ਅਸੀਂ ਰਾਜ ਸਭਾ ਮੈਂਬਰੀ ਦਈਏ, ਔਰ ਸਵਾਤੀ ਮਾਲੀਵਾਲ ਵਾਲਾ ਪੰਗਾ ਵੀ ਸਾਰਾ ਉੱਥੋਂ ਹੀ ਕਹਿੰਦੇ ਚੱਲਿਆ ਹੈਗਾ। ਉਹ ਕਹਿੰਦੇ ਸੀ ਅਸਤੀਫਾ ਦਿਓ, ਸਵਾਤੀ ਮਾਲੀਵਾਲ ਨਹੀਂ ਸੀ ਦੇ ਰਹੇ। ਉਦੋਂ ਬਾਅਦ ਚ ਪਤਾ ਲੱਗਿਆ ਸਵਾਤੀ ਮਾਲੀਵਾਲ ਵਾਲਾ ਪੰਗਾ ਪੈਣ ਤੋਂ ਬਾਅਦ ਕਿ ਪੰਜਾਬ ਦੇ ਦੋ ਰਾਜ ਸਭਾ ਮੈਂਬਰਾਂ ਨੂੰ ਕਹਿੰਦੇ ਕਿਹਾ ਗਿਆ ਕਿ ਭਾਈ ਤੁਸੀਂ ਅਸਤੀਫਾ ਦੇ ਦਿਓ, ਆਪਾਂ abhishek manu singhvi ਨੂੰ ਬਣਾਉਣਾ ਹੈਗਾ। ਉਹਨਾਂ ਨੇ ਵੀ ਕਹਿੰਦੇ ਨਾ ਕਰ ਦਿੱਤੀ ਕਿ ਭਾਈ ਅਸੀਂ ਨਹੀਂ ਅਸਤੀਫਾ ਦੇਣਾ। ਇਹ ਵੀ ਚਰਚਾਵਾਂ ਸੀ ਕਿ ਕੁਝ ਨੇ ਰਾਜ ਸਭਾ ਸੀਟਾਂ ਖਰੀਦੀਆਂ ਹੋਈਆਂ ਨੇ। ਚਲੋ ਉਸ ਤੋਂ ਬਾਅਦ ਹੁਣ ਖਬਰ ਆ ਰਹੀ ਹੈ ਅਣਖੀ ਸਾਹਿਬ, ਕਹਿੰਦੇ ਕਿ ਰਾਘਵ ਚੱਢਾ ਤੋਂ ਅਸਤੀਫਾ ਜਿਹੜਾ ਉਹ ਲਿਆ ਜਾ ਸਕਦਾ। ਕਹਿੰਦੇ ਕਿ ਬੜੇ ਭਰੋਸੇਯੋਗ ਨੇ ਰਾਘਵ ਚੱਢਾ ਜਿਹੜੇ ਕੇਜਰੀਵਾਲ ਦੇ, ਕਹਿੰਦੇ ਕਿ ਹੋ ਸਕਦਾ ਹੁਣ ਰਾਘਵ ਚੱਢਾ ਦਾ ਅਸਤੀਫਾ ਰਾਜ ਸਭਾ ਮੈਂਬਰੀ ਤੋਂ ਲਿਆ ਜਾਵੇ, abhishek manu singhvi ਨੂੰ ਦਿੱਤਾ ਜਾਵੇ। ਪਹਿਲਾਂ ਹੀ ਬੜਾ ਰੌਲਾ ਪਿਆ ਸੀ ਕਿ ਭਾਈ ਰਾਘਵ ਚੱਢਾ ਨੂੰ ਪੰਜਾਬ ਦੀ ਜਿਹੜੀ ਉਹ ਰਾਜ ਸਭਾ ਮੈਂਬਰੀ ਕਿਉਂ, ਤੇ ਹੁਣ ਰੌਲਾ ਤਾਂ ਫੇਰ ਪਊਗਾ ਜੇ ਦਿੰਦੇ ਆ abhishek manu singhvi ਨੂੰ। ਦੂਜੇ ਪਾਸੇ ਇਹ ਵੀ ਹੈ ਕਿ ਰਾਘਵ ਚੱਢਾ ਜੀ ਲੰਡਨ ਦਾ ਦੌਰਾ ਕਰ ਆਏ ਆ, ਉਹ ਕਿਉਂ ਕਰਨ ਗਏ ਸੀ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਚਰਚਾਵਾਂ ਕਈ ਤਰੀਕੇ ਦੀਆਂ ਨੇ ਕਿ ਉਸ ਲੰਡਨ ਦੇ ਦੌਰੇ ਤੋਂ ਬਾਅਦ abhishek manu singhvi ਨੂੰ ਸੀਟ ਦੇਣ ਵਾਸਤੇ ਆਪਣੀ ਵਾਕਈ ਰਾਜ ਸਭਾ ਮੈਂਬਰੀ ਤੋਂ ਅਸਤੀਫਾ ਕੇਜਰੀਵਾਲ ਦੇ ਕਹੇ ਤੇ ਦੇ ਦੇਣਗੇ ਰਾਘਵ ਚੱਢਾ, ਇਹ ਵੀ ਬਹੁਤ ਵੱਡੇ ਸਵਾਲ ਨੇ। ਔਰ ਦੂਜੇ ਪਾਸੇ ਚਰਚਾ ਇਹ ਵੀ ਹੈ ਕਿ ਮੁੱਖ ਮੰਤਰੀ Bhagwant Maan ਦੇ ਅਗੇਂਸਟ ਜਾ ਕੇ ਰਾਘਵ ਚੱਢਾ ਨੂੰ ਪੰਜਾਬ ਦੇ ਵਿੱਚ ਕੋਈ ਅਹਿਮ ਜ਼ਿੰਮੇਵਾਰੀ ਵੀ ਕਹਿੰਦੇ ਦਿੱਤੀ ਜਾ ਸਕਦੀ ਹੈ, ਕਿਉਂਕਿ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਦਿੱਲੀ ਲੌਬੀ ਨੂੰ ਭਗਵੰਤ ਨੇ ਪੰਜਾਬ ਦੇ ਵਿੱਚ ਫਟਕਣ ਨਹੀਂ ਸੀ ਦਿੱਤਾ, ਚਾਹੇ ਉਹ ਸੰਦੀਪ ਪਾਠਕ ਹੋਵੇ ਤੇ ਚਾਹੇ ਕੋਈ ਹੋਰ ਹੋਵੇ। ਤਾਂ ਕਹਿੰਦੇ ਕਿ ਹੁਣ ਉਹ ਸਭ ਨੂੰ ਦੇਖਦੇ ਆ ਕੇਜਰੀਵਾਲ ਜੇਲ੍ਹ ਦੇ ਵਿੱਚ ਵਾਪਸ ਜਾਣ ਤੋਂ ਪਹਿਲਾਂ ਪੰਜਾਬ ਦੀ ਜ਼ਿੰਮੇਵਾਰੀ ਆਪਣੇ ਕਿਸੇ ਖਾਸਮ ਖਾਸ ਨੂੰ ਦੇਣਾ ਚਾਹੁੰਦੇ ਆ। ਕਿਵੇਂ ਦੇਖਦੇ ਹੋ, ਇਹ ਪਾਵਰ ਸੈਂਟਰ ਨਾ ਬਦਲਿਆ ਜਾਵੇ ਜਾਂ ਪਾਵਰ ਸੈਂਟਰ ਇੱਕ ਹੋਰ ਨਾ ਬਣਾਇਆ ਜਾਵੇ, ਉਸ ਦਾ ਵਿਰੋਧ Bhagwant Maan ਲਗਾਤਾਰ ਕਰਦੇ ਰਹੇ ਆ ਤੇ ਹੁਣ ਆ ਰਾਘਵ ਚੱਢੇ ਵਾਲੀਆਂ ਖਬਰਾਂ ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, Aam Aadmi Party ਦੀ ਜਿਹੜੀ ਅੰਦਰੂਨੀ ਕਲਾਕਲੇਸ਼ ਆ, ਹੌਲੀ ਹੌਲੀ ਉਹ ਸਾਹਮਣੇ ਜਿਹੜਾ ਉਹ ਆ ਰਿਹਾ। ਹੁਣ ਜਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ abhishek manu singhvi ਨੇ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਕਾਨੂੰਨੀ ਲੜਾਈ ਲੜੀ ਬਤੌਰ ਵਕੀਲ, ਤਾਂ ਕਹਿੰਦੇ ਨੇ ਕਿ ਵਾਅਦਾ ਕੀਤਾ ਗਿਆ ਸੀ ਕਿ ਤੁਹਾਨੂੰ ਰਾਜ ਸਭਾ ਮੈਂਬਰ ਬਣਾ ਦਿੱਤਾ ਜਾਵੇਗਾ। ਇਹ ਆਮ ਤੌਰ ਤੇ ਚੱਲਦਾ। ਹੁਣ ਜਿਸ ਤਰੀਕੇ ਨਾਲ ਕਪਿਲ ਸਿੱਬਲ ਵੀ ਰਾਜ ਸਭਾ ਮੈਂਬਰ ਸਮਾਜਵਾਦੀ ਪਾਰਟੀ ਵੱਲੋਂ ਬਣੇ, ਕੇਸ ਉਹ ਲੜਦੇ ਰਹੇ, ਇਹ ਚੱਲਦਾ ਰਹਿੰਦਾ। ਪਰ ਸਥਿਤੀ ਤਾਂ ਇਹ ਹੈਗੀ ਕਿ ਜੇਕਰ abhishek manu singhvi ਨੂੰ ਤੁਸੀਂ ਰਾਜ ਸਭਾ ਮੈਂਬਰ ਬਣਾਉਣਾ ਤਾਂ ਬਣਾਉਣਾ ਕਿੱਥੋਂ? ਤਾਂ ਉਹ ਕਹਿੰਦੇ ਨੇ ਕਿ ਜੋ ਪਤਾ ਲੱਗਾ ਕਿ ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਸੀ ਦੋ ਤਿੰਨ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਅਸਤੀਫਾ ਦਿਓ ਤੇ ਅਸਤੀਫਾ ਦੇ ਕੇ ਜਗ੍ਹਾ ਖਾਲੀ ਹੋ ਗਈ, ਉਹਦੀ ਜਗ੍ਹਾ ਤੇ ਐਡਜਸਟ ਜਿਹੜਾ ਕਰ ਦਿੱਤਾ ਜਾਊਗਾ। ਪਰ ਜਿਸ ਬੰਦੇ ਨੇ ਪੈਸੇ ਦੇ ਕੇ ਕਥਿਤ ਤੌਰ ਤੇ ਜਿਸ ਤਰੀਕੇ ਦੀਆਂ ਚਰਚਾਵਾਂ ਰਹੀਆਂ ਨੇ, ਸੀਟਾਂ ਖਰੀਦੀਆਂ ਹੋਣ, ਉਹ ਕਿਉਂ ਆਪਣੇ ਅਸਤੀਫਾ ਦੇਣਗੇ? ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਹੈ। ਤਾਂ ਕਹਿੰਦੇ ਸਾਫ਼ ਕੋਰੀ ਨਾ ਜਿਹੜੀ ਆ ਉਹਨਾਂ ਵੱਲੋਂ ਕਰ ਦਿੱਤੀ ਗਈ। ਫਿਰ ਸਵਾਤੀ ਮਾਲੀਵਾਲ ਦਾ ਕੇਸ ਜਿਹੜਾ ਸਾਹਮਣੇ ਆਉਂਦਾ, ਉਹ ਵੀ ਕਹਿੰਦੇ ਉਸਨੇ ਵੀ ਇਨਕਾਰ ਜਿਹੜਾ ਉਹ ਕਰ ਦਿੱਤਾ। ਤਾਂ ਅਜਿਹੀ ਸਥਿਤੀ ਦੇ ਵਿੱਚ Aam Aadmi Party ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਉਹ ਚਾਹੁੰਦੇ ਨੇ ਕਿ ਹਾਂ ਵੀ ਰਾਘਵ ਚੱਢਾ ਜਿਹੜਾ ਉਹਨਾਂ ਦਾ ਖਾਸਮ ਖਾਸ ਹੈਗਾ, ਉਹਨਾਂ ਦੇ ਹੁਕਮ ਤੋਂ ਬਾਹਰ ਨਹੀਂ ਆ, ਉਹਦੇ ਕੋਲ ਅਸਤੀਫਾ ਲੈ ਕੇ ਤੇ abhishek manu singhvi ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਜਾ ਸਕਦਾ। ਪਰ ਰਾਜਨੀਤੀ ਦੇ ਵਿੱਚ ਸਿੱਧੂ ਸਾਹਿਬ ਇਤਿਹਾਸ ਆ, ਕੋਈ ਵੀ ਆਪਣਾ, ਕੋਈ ਵੀ ਸਕਾ, ਕੋਈ ਵੀ ਖਾਸਮ ਖਾਸ ਨਹੀਂ ਜੇ ਹੁੰਦਾ, ਕਿਉਂਕਿ ਜਿਸ ਬੰਦੇ ਨੇ ਰਾਜਾ ਕਿਸੇ ਨੂੰ ਬਣਾਇਆ ਹੋਵੇ, ਸਭ ਤੋਂ ਪਹਿਲਾਂ ਬੰਦਾ ਉਸ ਦੀਆਂ ਬਾਹਾਂ ਵੱਢਦਾ, ਉਸ ਨੂੰ ਹੀ ਥੱਲੇ ਛਾਂਗਦਾ ਆ। ਇਹ ਭਾਰਤੀ ਰਾਜਨੀਤੀ ਦੇ ਇਤਿਹਾਸ ਦਾ ਇੱਕ ਪੰਨਾ ਹੈਗਾ ਜਿਹਦੇ ਉੱਤੇ ਕਈ ਇਹੋ ਜਿਹੇ ਬੰਦੇ ਵੇਖੇ ਜਾ ਸਕਦੇ ਨੇ। ਖੈਰ, ਅਰਵਿੰਦ ਕੇਜਰੀਵਾਲ ਹੋਣਾ ਦਾ ਇਹ ਖਿਆਲ ਠੀਕ ਆ ਕਿ ਰਾਘਵ ਚੱਢਾ ਅਸਤੀਫਾ ਦੇ ਦੇਗਾ ਉਹਨਾਂ ਦੇ ਕਹਿਣ ਤੇ, ਇਹ ਤਾਂ ਸਮਾਂ ਦੱਸੇਗਾ। ਪਰ ਜੇਕਰ ਹੁਣ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਹਾਂ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਕਿਉਂਕਿ 2 ਤਰੀਕ ਨੂੰ ਅਰਵਿੰਦ ਕੇਜਰੀਵਾਲ ਉਹਨਾਂ ਨੇ ਜੇਲ੍ਹ ਚਲੇ ਜਾਣਾ, ਤਾਂ ਉਸ ਤੋਂ ਪਹਿਲਾਂ ਪਹਿਲਾਂ ਇੱਕ ਤਾਂ ਪੰਜਾਬ ਦੇ ਵਿੱਚ ਰੋਡ ਸ਼ੋਅ ਜਿਹੜੇ ਨੇ ਰਾਘਵ ਚੱਢੇ ਰਾਹੀਂ ਕਰਵਾਏ ਜਾ ਸਕਦੇ ਆ, ਦੂਜੇ ਪਾਸੇ ਕੁਝ ਅਹਿਮ ਜ਼ਿੰਮੇਵਾਰੀ ਜਿਹੜੀ ਆ ਰਾਘਵ ਚੱਢਾ ਨੂੰ ਅਰਵਿੰਦ ਕੇਜਰੀਵਾਲ ਦੇਣ ਦੇ ਮੂਡ 'ਚ ਹੈਗੇ ਨੇ, ਤਾਂ ਜੋ ਦਿੱਲੀ ਦਾ ਜਿਹੜਾ ਪ੍ਰਭਾਵ ਆ ਉਹ Aam Aadmi Party ਪੰਜਾਬ ਦੇ ਵਿੱਚ ਉਹ ਬਣਿਆ ਰਹੇ। ਹੁਣ ਸਿੱਧੂ ਸਾਹਿਬ, ਦੋ ਗੱਲਾਂ ਨੇ। ਇੱਕ ਤਾਂ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣੇ ਆ, ਜੇ ਤਾਂ ਰਿਜ਼ਲਟ 13-0 ਜਿਸ ਤਰੀਕੇ ਨਾਲ Bhagwant Maan ਹੁਣੀ ਕਹਿੰਦੇ ਰਹੇ, ਜੇ ਤਾਂ ਉਸ ਤਰੀਕੇ ਨਾਲ ਆਉਂਦੇ ਆ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਅਹਿਮ ਜ਼ਿੰਮੇਵਾਰੀ ਜਿਹੜੀ ਆ ਰਾਘਵ ਚੱਢਾ ਦੇ ਰਾਹੀਂ ਜਾਂ ਕਿਸੇ ਹੋਰ ਦੇ ਦਿੱਲੀ ਦੇ ਬੰਦੇ ਦੇ ਰਾਹੀਂ ਉਹਨਾਂ ਨੂੰ ਦਿੱਤੀ ਜਾਵੇ। ਪੰਜਾਬ ਦੇ ਵਿੱਚ ਸੱਤਾ ਦਾ ਜੋ ਸ਼ਕਤੀ ਦੇ ਦੋ ਕੇਂਦਰ ਜਿਹੜੇ ਬਣਾਏ ਜਾਣ, ਜੇਕਰ 13-0 ਦੇ ਅਨੁਸਾਰ ਨਤੀਜੇ ਆਉਂਦੇ ਆ। ਤੇ ਜੇਕਰ 13-0 ਦੇ ਉਲਟ ਨਤੀਜੇ ਆਉਂਦੇ ਆ ਤਾਂ ਸੁਖਵਿੰਦਰ ਜੀ, ਫਿਰ ਇਹ ਗੱਲ ਜੋ ਤੁਸੀਂ ਕਹਿ ਰਹੇ ਜੀ, ਇਹ ਗੱਲ ਬਿਲਕੁਲ ਸਹੀ ਸਾਬਤ ਹੁੰਦੀ ਮਹਿਸੂਸ ਹੁੰਦੀ ਆ ਕਿ ਰਾਘਵ ਚੱਢੇ ਨੂੰ ਜਾਂ ਕਿਸੇ ਹੋਰ ਕਰੀਬੀ ਨੂੰ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਅਹਿਮ ਜ਼ਿੰਮੇਵਾਰੀ ਦੇ ਕੇ ਪੰਜਾਬ ਦੀ ਜਿਹੜੀ ਲਗਾਮ ਆ ਉਸਦੇ ਹੱਥ ਵਿੱਚ ਦੇ ਸਕਦੇ ਆ ਔਰ Bhagwant Maan ਦੇ ਬਰਾਬਰ ਤੇ ਉਹਨਾਂ ਨੂੰ ਖੜਾ ਕਰ ਸਕਦੇ ਆ। ਤੁਹਾਨੂੰ ਯਾਦ ਹੋਊਗਾ ਕਿ ਬੀਤੇ ਸਮੇਂ ਦੇ ਵਿੱਚ ਵੀ ਰਾਘਵ ਚੱਢੇ ਨੂੰ ਇੱਕ ਜ਼ਿੰਮੇਵਾਰੀ ਜਿਹੜੀ ਪੰਜਾਬ ਦੇ ਸੰਬੰਧੀ ਦਿੱਤੀ ਗਈ ਸੀ, ਜਿਸ ਦਾ ਵਿਰੋਧ ਜਿਹੜਾ Bhagwant Maan ਉਹਨਾਂ ਨੇ ਕੀਤਾ ਸੀ। ਉਹ ਕਦੇ ਨਹੀਂ ਚਾਹਣਗੇ ਕਿ ਹਾਂ ਵੀ ਪੰਜਾਬ ਦੇ ਵਿੱਚ ਉਹਨਾਂ ਦੇ ਬਰਾਬਰ ਦਾ ਕੋਈ ਦਿੱਲੀ ਲੌਬੀ ਦਾ ਬੰਦਾ ਉਹਨਾਂ ਦੇ ਬਰਾਬਰ ਆਣ ਕੇ ਬੈਠੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ 13-0 ਦੇ ਅਨੁਸਾਰ ਰਿਜ਼ਲਟ ਨਹੀਂ ਆਉਂਦਾ ਤਾਂ ਫਿਰ ਸੁਭਾਵਿਕ ਆ ਤੇ ਦਿੱਲੀ ਲੌਬੀ ਦਾ ਬੰਦਾ ਪੰਜਾਬ ਦੇ ਵਿੱਚ ਬੈਠੇਗਾ ਬੈਠੇਗਾ, ਚਾਹੇ ਉਹ ਸੰਦੀਪ ਪਾਠਕ ਹੋਵੇ ਤੇ ਚਾਹੇ ਉਹ ਰਾਘਵ ਚੱਢਾ ਹੋਵੇ। ਹੁਣ ਰਾਘਵ ਚੱਢੇ ਦੇ ਸੰਬੰਧ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਉਹ ਅਸਤੀਫਾ ਦੇਣ ਵਾਸਤੇ ਰਾਜੀ ਹੋਣਗੇ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਸਕਾ, ਕੋਈ ਖਾਸ ਖਾਸ ਕੋਈ ਨਹੀਂ ਚਾਹੁੰਦਾ, ਹਰ ਬੰਦਾ ਆਪਣੀ ਰਾਜਨੀਤੀ ਜਿਹੜੀ ਉਹ ਕਰਦਾ ਹੈਗਾ। ਪਰ ਇਹ ਜੋ ਸਥਿਤੀਆਂ ਪੈਦਾ ਹੋਈਆਂ ਨੇ Bhagwant Maan ਵਾਸਤੇ ਜ਼ਰੂਰ ਜਿਹੜੀਆਂ ਉਹ ਖਤਰੇ ਦੀਆਂ ਘੰਟੀ ਜਿਹੜੀਆਂ ਜ਼ਰੂਰ ਹਨ ਕਿ ਜੇ ਰਾਘਵ ਚੱਢਾ ਬਰਾਬਰ ਤੇ ਆਣ ਕੇ Aam Aadmi Party ਦੀ ਹਾਈਕਮਾਨ ਉਹਨਾਂ ਨੂੰ ਪੰਜਾਬ ਦੇ ਵਿੱਚ ਬਿਠਾ ਦਿੰਦੀ ਹੈ Bhagwant Maan ਦੇ ਬਰਾਬਰ, ਤਾਂ ਇੱਕ ਕਿਸਮ ਨਾਲ Bhagwant Maan ਦੇ ਜਿਹੜੇ ਪਰ ਆ ਉਹ ਕੱਟੇ ਜਾਣਗੇ। ਹੁਣ ਇਹ ਵੇਖਣਾ ਹੋਊਗਾ ਕਿ Bhagwant Maan ਕੀ ਇਸ ਚੀਜ਼ ਨੂੰ ਬਰਦਾਸ਼ਤ ਕਰਨਗੇ। ਬੀਤੇ ਦੌਰ 'ਚ ਤਾਂ ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਸੀ ਕੀਤਾ, ਤਾਂ ਜ਼ਬਰਦਸਤ ਵਿਰੋਧ ਕੀਤਾ ਸੀ, ਅਰਵਿੰਦ ਕੇਜਰੀਵਾਲ ਵੀ ਮੰਨ ਗਏ ਸਨ। ਪਰ ਹੁਣ ਸਥਿਤੀਆਂ ਜੇਕਰ 13-0 ਦੇ ਉਲਟ ਹੋਣਗੀਆਂ ਤਾਂ ਫਿਰ ਮੇਰਾ ਨਹੀਂ ਖਿਆਲ ਕਿ Bhagwant Maan ਹਾਈਕਮਾਨ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰ ਸਕਣ, ਕਿਉਂਕਿ ਜ਼ਿੰਮੇਵਾਰੀ ਜਿਹੜੀ ਆ ਇਹਨਾਂ ਨਤੀਜਿਆਂ ਦੀ ਸਾਰੀ ਉਹਨਾਂ ਤੇ ਹੋਣੀ ਹੈ। ਤਾਂ ਫਿਰ ਉਹ ਸਭ ਕਾਸੇ ਦੇ ਵਿੱਚ ਰਾਘਵ ਚੱਢੇ ਦਾ ਜਿਹੜਾ ਪੰਜਾਬ ਦੇ ਵਿੱਚ ਅਹਿਮ ਜ਼ਿੰਮੇਵਾਰੀ ਉਸ ਨੂੰ ਦਿੱਤੀ ਜਾ ਸਕਦੀ ਹੈ, ਜਿਹੜੀਆਂ ਖਬਰਾਂ ਨੇ। ਬਾਕੀ ਦੇਖੋ ਕਿ ਰਾਘਵ ਚੱਢਾ ਹੁਣ ਅਰਵਿੰਦ ਕੇਜਰੀਵਾਲ ਦੇ ਸੁਪਨਿਆਂ ਨੂੰ ਕਿੱਥੋਂ ਤੱਕ ਪੂਰਾ ਕਰਦਾ, ਕੀ ਉਹ ਅਸਤੀਫਾ ਦਿੰਦਾ ਜਾਂ ਨਹੀਂ ਦਿੰਦਾ, ਇਹ ਤਾਂ ਹੁਣ ਉਹ ਤੇ ਆ। ਪਰ ਜੋ ਜਿਹੜੀ ਪਲੈਨਿੰਗ ਆ Aam Aadmi Party ਦੀ, ਉਹ ਇਹੋ ਹੀ ਆ ਕਿ ਪੰਜਾਬ ਦੇ ਵਿੱਚ ਇੱਕ ਦਿੱਲੀ ਲਾਬੀ ਦਾ ਬੱਥਾ ਜਿਹੜਾ ਉਹ ਬਿਠਾਤਾ ਜਾਵੇ, ਤਾਂ ਜੋ ਸ਼ਕਤੀ ਦੇ ਜਿਹੜੇ ਦੋ ਕੇਂਦਰ ਨੇ ਉਹ ਪੰਜਾਬ ਦੇ ਵਿੱਚ ਕਾਇਮ ਰਹੇ।
ਚਲੋ ਉਧਰ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ। ਕਹਿੰਦੇ ਕਿ ਚਰਚਾਵਾਂ ਚੱਲ ਪਈਆਂ ਟੀਚਰਾਂ ਦੇ ਵਿੱਚ, ਅਫਸਰਾਂ ਦੇ ਵਿੱਚ, ਔਰ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਵੀ ਚਰਚਾ ਹੈ। ਕਹਿੰਦੇ ਪੰਜਾਬ ਦਾ ਸਿੱਖਿਆ ਮੰਤਰੀ ਗਾਇਬ ਹੋ ਗਿਆ, ਸਿੱਖਿਆ ਮੰਤਰੀ ਗਾਇਬ ਹੋ ਗਿਆ। ਤੇ ਹਰਜੋਤ ਬੈਂਸ ਦੇ ਬਾਰੇ ਇਹੋ ਜਿਹੀਆਂ ਚਰਚਾਵਾਂ ਕਿਉਂ ਚੱਲੀਆਂ?
ਸੁਖਵਿੰਦਰ ਜੀ, ਕੱਲ੍ਹ ਜਦੋਂ ਆਪਾਂ ਸਵੇਰੇ ਪ੍ਰੋਗਰਾਮ ਕਰ ਰਹੇ ਸਾਂ ਤਾਂ ਤੁਸੀਂ ਮਾਲਵੇ ਦੇ ਤਿੰਨ ਮੰਤਰੀਆਂ ਦੀ ਗੱਲ ਜਿਹੜੀ ਕੀਤੀ ਸੀ ਕਿ ਉਹ ਲਾਪਤਾ ਨੇ, ਕੋਈ ਲੱਭ ਨਹੀਂ, ਸਰਗਰਮ ਇਸ ਵੇਲੇ ਚੋਣ ਮੁਹਿੰਮ ਦੇ ਵਿੱਚ ਕੋਈ ਉਹਨਾਂ ਦੀ ਭੂਮਿਕਾ ਜਿਹੜੀ ਆ ਉਹ ਦਿਖਾਈ ਨਹੀਂ ਦੇ ਰਹੀ।
ਤੇ ਜੇਕਰ ਹਰਜੋਤ ਬੈਂਸ ਦਾ ਵੀ ਰੋਲ ਵੇਖੀਏ ਜਾਂ ਉਸ ਤੋਂ ਹੀ ਭੂਮਿਕਾ ਵੇਖੀਏ, ਬੀਤੇ ਕਾਫੀ ਦਿਨਾਂ ਤੋਂ ਪੰਜਾਬ ਦੇ ਸਿਆਸੀ ਜਿਹੜਾ ਮੰਚ ਆ ਬਿਲਕੁਲ ਉਹ ਗੈਰ ਹਾਜ਼ਰ ਨਜ਼ਰ ਆ ਰਹੇ ਆ। ਕਿਤੇ ਵੀ ਉਹਨਾਂ ਵੱਲੋਂ ਪਾਰਟੀ ਦੇ ਹੱਕ ਦੇ ਵਿੱਚ ਕੋਈ ਸਰਗਰਮੀ ਜਿਹੜੀ ਆ ਉਹ ਸਾਹਮਣੇ ਨਹੀਂ ਆ ਰਹੀ। ਜਿਹੜੇ ਉਹਨਾਂ ਦੇ ਹਲਕੇ ਦੇ ਉਮੀਦਵਾਰ ਲੋਕ ਸਭਾ ਦੇ, ਉੱਥੇ ਵੀ ਕੋਈ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਕੋਈ ਚੋਣ ਪ੍ਰਚਾਰ ਜਿਹੜਾ ਕੀਤਾ ਹੋਵੇ। ਤਾਂ ਅਜਿਹੀ ਸਥਿਤੀ ਦੇ ਵਿੱਚ ਹਰਜੋਤ ਬੈਂਸ ਦੇ ਗਾਇਬ ਹੋਣ ਦੇ ਪ੍ਰਸ਼ਨ ਜਿਹੜੇ ਆ ਉਹ ਤਾਂ ਉੱਠਣਗੇ ਉੱਠਣਗੇ, ਕਿਉਂਕਿ ਉਹ ਬੜੇ ਸਰਗਰਮ ਮੰਤਰੀ ਰਹੇ ਨੇ ਔਰ ਦਿੱਲੀ ਲੌਬੀ ਦੇ ਉਹ ਖਾਸਮ ਖਾਸ ਸਮਝੇ ਜਾਂਦੇ ਰਹੇ ਨੇ। ਤੁਹਾਨੂੰ ਯਾਦ ਹੋਊਗਾ ਕਿ ਜਦੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਈਡੀ ਵੱਲੋਂ, ਤਾਂ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਨੇ ਧਰਨਾ ਦਿੱਤਾ ਤੇ ਇੱਕ ਸੜਕ ਤੇ ਬੈਠ ਕੇ ਹੀ ਜਿੱਥੋਂ ਪੁਲਿਸ ਵਾਲੇ ਬੜੇ ਜ਼ੋਰ ਜ਼ਬਰਦਸਤੀ ਕਰਕੇ ਇਹਨਾਂ ਨੂੰ ਉਠਾਇਆ। ਤਾਂ ਇਹ ਸਮਝਿਆ ਜਾਂਦਾ ਕਿ ਹਰਜੋਤ ਬੈਂਸ ਦੇ ਉੱਤੇ ਦਿੱਲੀ ਲੌਬੀ ਦਾ ਪੂਰਨ ਤੌਰ ਤੇ ਹੱਥ ਹੈਗਾ, ਆਸ਼ੀਰਵਾਦ ਜਿਹੜਾ ਉਹਨਾਂ ਨੂੰ ਹੈਗਾ। ਤਾਂ ਹੁਣ ਇਹ ਸਾਰੀ ਸਥਿਤੀ ਦੇ ਵਿੱਚ ਜੇ ਉਹ ਗੈਰ ਹਾਜ਼ਰ ਹਨ ਤਾਂ ਬੜੇ ਸਵਾਲ ਜਿਹੜੇ ਉਹ ਪੈਦਾ ਹੁੰਦੇ। ਇੱਕ ਸਵਾਲ ਤੇ ਉਹੀ ਜਿਹਦੇ ਉੱਤੇ ਪਹਿਲਾਂ ਅਸੀਂ ਡਿਸਕਸ਼ਨ ਕਰਕੇ ਰਾਘਵ ਚੱਢਾ ਵਾਲੇ ਪ੍ਰਸੰਗ ਦੇ ਵਿੱਚ ਹਟੇ ਹਾਂ। ਕਿਤੇ ਇਸ ਤਰੀਕੇ ਨਾਲ ਲੱਗਦਾ ਕਿ ਦਿੱਲੀ ਲੌਬੀ ਨੇ ਜਾਣ ਬੁੱਝ ਕੇ ਆਪਣੇ ਇਹਨਾਂ ਬੰਦਿਆਂ ਨੂੰ ਸਾਈਡਲਾਈਨ ਕਰਨ ਵਾਸਤੇ ਕਹਿ ਦਿੱਤਾ ਗਿਆ ਹੋਵੇ ਕਿ ਹਾਂ ਵੀ ਅਗਲੇ ਦਿਨਾਂ 'ਚ ਵੇਖੋ ਫਿਰ ਕੀ ਕਰਨਾ ਹੈਗਾ। ਬਾਕੀ ਹੁਣ ਗੱਲ ਹੈਗੀ ਮਾਸਟਰਾਂ ਦੀ, ਕਿਉਂਕਿ ਮੁੱਖ ਮੰਤਰੀ, ਸਿੱਖਿਆ ਮੰਤਰੀ ਜਾਂ ਸਿੱਖਿਆ ਸਕੱਤਰ ਸਕੂਲਾਂ ਦੇ ਵਿੱਚ ਜੇਕਰ ਛੁੱਟੀ ਕਰਨ ਦਾ ਐਲਾਨ ਕਰ ਦਿੰਦੇ ਆ ਕਿ ਹਾਂ ਵੀ ਇੰਨੀ ਤਰੀਕ ਤੋਂ ਇੰਨੀ ਤਰੀਕ ਤੇ ਛੁੱਟੀਆਂ ਨੇ, ਤਾਂ ਮੁੱਖ ਮੰਤਰੀ ਸਾਹਿਬ ਆਪਣੇ ਦਫ਼ਤਰ ਤੋਂ ਜਿਹੜਾ ਉਹ ਸਮਾਂ ਜਿਹੜਾ ਉਹ ਬਦਲ ਦਿੰਦੇ ਆ। ਕਹਿੰਦੇ ਕਿ ਐਰਕਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਸਕੂਲੀ ਬੱਚਿਆਂ ਨੂੰ ਬਿਨਾਂ ਕੋਈ ਛੁੱਟੀਆਂ ਦਾ ਕੰਮ ਦਿੱਤਿਆਂ ਜਿਹੜੀਆਂ ਛੁੱਟੀਆਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਨੇ। ਸਿੱਖਿਆ ਮੰਤਰੀ ਦਾ ਇਹਦੇ ਸੰਬੰਧ ਵਿੱਚ ਬਿਆਨ ਕੁਝ ਹੋਰ ਆਉਂਦਾ ਤੇ ਸਿੱਖਿਆ ਦੂਜੇ ਪਾਸੇ ਮੁੱਖ ਮੰਤਰੀ ਦਫ਼ਤਰ ਦਾ ਜਿਹੜਾ ਬਿਆਨ ਆ ਉਹ ਕੁਝ ਹੋਰ ਹੈਗਾ। ਇਸੇ ਤਰੀਕੇ ਨਾਲ ਟੀਚਰਾਂ ਦੀ ਭਰਤੀ ਨੂੰ ਲੈ ਕੇ ਜਿਹੜੀ ਗੱਲ ਚੱਲੀ ਆ ਉਹਦੇ ਵਿੱਚ ਵੀ ਕਹਿੰਦੇ ਨੇ ਕਿ ਸਿੱਖਿਆ ਮੰਤਰੀ ਦੇ ਆਦੇਸ਼ ਕੁਝ ਹੋਰ ਹੁੰਦੇ ਆ, ਮੁੱਖ ਮੰਤਰੀ ਸਾਹਿਬ ਦੇ ਕੁਝ ਹੋਰ ਹੁੰਦੇ। ਇਸੇ ਤਰੀਕੇ ਦੇ ਨਾਲ ਜਦੋਂ ਆਨਲਾਈਨ ਪੋਰਟਲ ਖੋਲ੍ਹਿਆ ਗਿਆ ਬਦਲੀਆਂ ਦੇ ਸੰਬੰਧ ਦੇ ਵਿੱਚ, ਸਿੱਖਿਆ ਵਿਭਾਗ ਨੇ ਖੋਲ੍ਹਣਾ ਸੀ, ਪਰ ਉਹ ਵੀ ਕਹਿੰਦੇ ਕੰਮਕਾਜ ਜਿਹੜਾ ਉਹ ਸਾਰਾ ਇੱਕ ਕਿਸਮ ਦਾ ਉਹ ਠੱਪ ਪਿਆ ਕਿਉਂਕਿ ਚੋਣਾਂ ਜਿਹੜੀਆਂ ਸ਼ੁਰੂ ਹੋ ਗਈਆਂ। ਇਹ ਹੁਣ ਮਾਸਟਰ ਤਬਕਾ, ਅਧਿਆਪਕ ਜਿਹੜਾ ਹੈਗਾ ਤਬਕਾ, ਉਹ ਸਿੱਖਿਆ ਮੰਤਰੀ ਦੇ ਗਵਾਚਣ ਨਾਲ ਜਾਂ ਗੁੰਮ ਹੋਣ ਦੇ ਨਾਲ ਉਹ ਕੀ ਉਹਨਾਂ ਤੇ ਪ੍ਰਭਾਵ ਪੈਂਦਾ ਜਾਂ ਕੀ ਪ੍ਰਭਾਵ ਨਹੀਂ ਪੈਂਦਾ, ਉਹ ਇੱਕ ਅਲੱਗ ਵਿਸ਼ਾ। ਪਰ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਹਰਜੋਤ ਬੈਂਸ ਬੀਤੇ ਲੰਮੇ ਸਮੇਂ ਤੋਂ ਪੰਜਾਬ ਦੇ ਸਿਆਸੀ ਮੰਚ ਤੋਂ ਬਿਲਕੁਲ ਗਾਇਬ ਨੇ ਔਰ ਬਿਲਕੁਲ ਚੁੱਪ ਨੇ, ਔਰ ਦੂਜੇ ਪਾਸੇ ਦਿੱਲੀ ਦਰਬਾਰ ਦਾ ਜਿਸ ਤਰੀਕੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਹਨ, ਤਾਂ ਸੁਖਵਿੰਦਰ ਜੀ ਕੱਲ੍ਹ ਤਿੰਨ ਮੰਤਰੀਆਂ ਦੀ ਜਿਹੜੀ ਅਸੀਂ ਗੱਲ ਕੀਤੀ, ਚੌਥੇ ਮੰਤਰੀ ਦਾ ਨਾਂ ਇਹਦਾ ਵੀ ਹੋ ਸਕਦਾ ਕਿ ਸ਼ਾਇਦ ਇਸ ਨੂੰ ਵੀ ਥਾਪੜਾ ਜਿਹੜਾ ਹਾਈਕਮਾਨ ਵੱਲੋਂ ਕਿਸੇ ਨਾ ਕਿਸੇ ਰੂਪ 'ਚ ਦੇ ਦਿੱਤਾ ਹੋਵੇ ਕਿ ਤਾਂ ਜੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਪਰ ਆ ਉਹ ਕੱਟੇ ਜਾ ਸਕਣ ਤੇ ਇੱਕ ਸ਼ਕਤੀ ਦਾ ਕੇਂਦਰ ਹੋਰ ਪੰਜਾਬ ਦੇ ਵਿੱਚ ਜਿਹੜਾ ਸਥਾਪਿਤ ਕੀਤਾ ਜਾਵੇ। ਖੈਰ ਹੁਣ ਇਹ ਵੇਖਣਾ ਕਿ ਹਰਜੋਤ ਬੈਂਸ ਇਹ ਸਭ ਸਥਿਤੀ ਦੇ ਵਿੱਚ ਜਾਂ 4 ਜੂਨ ਤੋਂ ਬਾਅਦ ਉਹਨਾਂ ਦੀ ਭੂਮਿਕਾ ਜਿਹੜੀ ਆ ਉਹ ਕੀ ਹੁੰਦੀ ਆ। ਮੈਂ ਹਰਜੋਤ ਬੈਂਸ ਦੇ ਗਾਇਬ ਹੋਣ ਨੂੰ ਕੇਵਲ ਸਿੱਖਿਆ ਵਿਭਾਗ ਨਾਲ ਜੋੜ ਕੇ ਨਹੀਂ ਵੇਖਦਾ, ਮੈਂ ਉਹਨਾਂ ਨੂੰ ਸਿਆਸੀ ਮੰਚ ਤੋਂ ਦੇਖਦਾ ਕਿ ਜਿਸ ਤਰੀਕੇ ਨਾਲ ਉਹ ਪੂਰਨ ਤੌਰ ਤੇ ਚੁੱਪ ਨੇ, ਉਹਨਾਂ ਦੇ ਚੁੱਪੀ ਦੇ ਅਰਥ ਕੀ ਨੇ। ਸੁਖਵਿੰਦਰ ਜੀ, ਇਸ ਨੂੰ ਸਮਝਣ ਦੀ ਲੋੜ ਹੈਗੀ ਆ, ਕਿਉਂਕਿ ਦਿੱਲੀ ਲੌਬੀ ਜਿਸ ਤਰੀਕੇ ਨਾਲ ਪੰਜਾਬ ਤੇ ਹਾਵੀ ਹੋ ਰਹੀ ਆ ਜਾਂ ਪੰਜਾਬ ਦੇ ਇਹਨਾਂ 92 ਵਿਧਾਇਕਾਂ ਦੇ ਵਿੱਚ ਆਪਣੇ ਉਹ ਬੰਦੇ ਕ੍ਰੀਏਟ ਕਰ ਰਹੀ ਹੈ ਜਾਂ ਆਪਣੇ ਧੜਾ ਮਜ਼ਬੂਤ ਕਰ ਰਹੀ ਆ, ਸੁਖਵਿੰਦਰ ਜੀ ਇਸ ਨੂੰ ਸਮਝਣ ਦੀ ਲੋੜ ਆ। ਤਾਂ ਹਰਜੋਤ ਬੈਂਸ ਉਹਦੇ ਵਿੱਚ ਇੱਕ ਕੜੀ ਜਿਹੜਾ ਉਹ ਜ਼ਰੂਰ ਨਜ਼ਰ ਆਉਂਦਾ ਹੈਗਾ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।